ਫਿਰ ਵਿਆਹ ਕਰਵਾਉਂਗਾ ਵਿਆਹ ਦੀ ਖਾਤਰੀ ਗਿਆ ਸੀਗਾ ਬਲਵੀਰ ਸਿੰਘ ਜੀ ਮੇਰਾ ਕਜ਼ਨ ਸੀਗਾ ਜੀ ਰੋਜੀ ਰੋਟੀ ਲਈ ਬਾਹਰ ਗਿਆ ਸੀਗਾ ਵਿਦੇਸ਼ ਤੇ ਉਧਰ ਕਿਸੇ ਦੁਰਘਟਨਾ ਚ ਕਿ ਸੜਕ ਹਾਸੇ ਦੇ ਵਿੱਚ ਉਸਦੀ ਡੈਥ ਹੋ ਗਈ ਤੇ ਉਦੋਂ ਬਾਅਦ ਸਾਡੇ ਪਰਿਵਾਰ ਦਾ ਬਹੁਤ ਹੀ ਮਾੜਾ حال ਹੋਇਆ ਪਿਆਗਾ ਵੀ ਪਰਿਵਾਰ ਦਾ ਇੰਨਾ ਬੁਰਾ ਹਾਲ ਕਿ ਮਾਪਿਓ ਕੱਲਾ ਰਹਿ ਗਿਆ ਰੋਜੀ ਰੋਟੀ ਲਈ ਗਿਆ ਸੀ ਪਰਵਾਰ ਦੀ ਖਾਤਰ ਵੀ ਕੁਝ ਕਮਾ ਕੇ ਫਿਰ ਵਿਆਹ ਕਰਵਾਉਂਗਾ ਵਿਆਹ ਦੀ ਖਾਤਰ ਹੀ ਗਿਆ ਸੀਗਾ ਵੀ ਘਰ ਦਾ ਵੀ ਕਬੀਲਦਾਰੀ ਚੱਕੀ ਸੀ ਉਸ ਮੁੰਡੇ ਨੇ ਵੀ ਐਸੀ ਤਾਂ ਇਹ ਸਰਕਾਰ ਅੱਗੇ ਮੰਗ ਕਰਦੇ ਆ ਵੀ ਵੀ ਉਸ ਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਉਸ ਦੀ ਬੋਡੀ ਨੂੰ ਇੱਧਰ ਲਿਆਂਦਾ ਜਾਵੇ ਤਾਂ ਜੋ ਜੋ ਵੀ ਰੀਤੀ ਰਿਵਾਜ ਹੁੰਦੇ ਆ ਪਰਿਵਾਰ ਦੇ ਉਹザ ਨੂੰ ਅਸਸਕਾਰ ਕਰ ਸਕਣਗੇ। ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਬਾਕੀ? ਪਰਿਵਾਰ ਦੇ ਵਿੱਚ ਜੀ ਮਾਤਾ ਪਿਤਾ ਇੱਕ ਭਰਾ ਜੀ ਪਰਜਾਈ ਬੱਚੇ ਬਸ ਇਹੀ ਰਹਿ ਗਏ। ਬਲਵੀਰ ਸਿੰਘ ਜੀ ਮੇਰੇ ਚਾਚਾ ਜੀ ਵਿੱਕਰ ਸਿੰਘ ਆ ਉਹਨਾਂ ਦੇ ਬੇਟਾ ਸੀਗਾ ਜੀ ਸਖਜੈਨ ਸਿੰਘ ਜੀ। ਹਾਂਜੀ ਕਿੰਨਾ ਟਾਈਮ ਪਹਿਲਾਂ ਕੈਨੇਡਾ ਗਏ? 3 ਸਾਲ ਪਹਿਲਾਂ ਗਏ ਜੀ। ਪੜਾਈ ਵੇਚ ਤੇ ਜੀ ਕਿ ਕਿਤਾਬਾਂ 13 ਤਰੀਕ ਦੇ ਸ਼ਾਮ ਨੂੰ 7:00 ਵਜੇ ਦੀ ਘਟਨਾ ਜੀ ਸਾਨੂੰ 11:00 ਵਜੇ ਦੇ ਕਰੀਬ ਪਤਾ ਲੱਗਿਆ ਇੱਕ ਤਾਂ ਉਹਦੇ ਨਾਲ ਮੁੰਡੇ ਸੀਗੇ ਜਿਹਨਾਂ ਤੋਂ ਤਲਵੰਡੀ ਤੋਂ ਹਾਂਜੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਉਹਨਾਂ ਦੇ ਮਾਤਾ ਪਿਤਾ ਇੱਥੇ ਹੀ ਆ ਗਏ ਸੀਗੇ ਜੀ ਰਾਤ ਨੂੰ ਬਿਕਰਮ ਜੀ ਮੁੰਡਾਂ ਨਾਲ ਤੇ ਇੱਕ ਮੇਰੇ ਜਿਹੜੇ ਵੱਡੇ ਚਾਚਾ ਜੀ ਆ ਉਹਨਾਂ ਦੀ ਬੇਟੀ ਜੋਕੇ ਆ ਉਹ ਸਾਡੇ ਮਤਲਬ ਜੀਜਾ ਜੀ ਦਾ ਰਿਸ਼ਤੇਦਾਰ ਉਹਨਾਂ ਦੇ ਨਾਲ ਕੈਨੇਡਾ ਸੀਗਾ ਉਹਨਾਂ ਨੇ ਵੀ ਉਹਨਾਂ ਨੂੰ ਪ੍ਰਾਣੇ ਨੂੰ ਦੱਸ ਦਿੱਤਾ ਸੀ ਫਿਰ ਉਹਨਾਂ ਨੇ ਚਾਚਾ ਜੀ ਨੂੰ ਫੋਨ ਕਰਿਆ ਸੀ ਹਾਂਜੀ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਐਕਸੀਡੈਂਟ ਦੱਚਾ ਜੀ ਹਸਪੀਟਲ ਪਹੁੰਚ ਗਏ ਸੀ ਜੀ ਹਸਪੀਟਲ ਲੈ ਗਏ ਸੀ ਪੁਲਿਸ ਕੌਨ ਲੈ ਪੁਲਿਸ ਵਗਾਰੇ ਲੈ ਕੇ ਗਏ ਹਸਪੀਟਲ ਚ ਹੋਈ ਹੈ ਜੀ ਕਿਰਾਂ ਮਤਲਬ ਮੌਤ ਹੋਈ ਨਹੀਂ ਸੀ ਸੱਤ ਚੱਲਦੇ ਸੀ ਨਹੀਂ ਹੋਈ ਜੀ ਵੀਡੀਓ ਘੱਟਦੀ ਹੋਈ ਇਹ ਹੌਂਕਿੰਗ ਕਿਸੇ ਤੱਕ ਪਹੁੰਚ ਨਹੀਂ ਹੈ ਬੌਡੀ ਇੱਧਰ ਲਿਆਉਂਗੀ ਜਾਉਂਗੀ ਉੱਧਰ ਰਜਿਸਟਰ ਕਰਨ ਕੀ ਇਹਦੇ ਬਾਰੇ ਹਜੇ ਪਰਿਵਾਰ ਫੈਸਲਾ ਕਰ ਰਿਹਾ ਜੀ ਹਜੇ ਕਲੀਅਰ ਫੈਸਲਾ ਨਹੀਂ ਹੋਇਆ ਕੋਈ ਸਾ ਸਰਕਾਰ ਕੀਤੀ ਜੀ ਜੋ ਵੀ ਉਹਨਾਂ ਦੀ ਮਦਦ ਕਰ ਸਕਦੇ ਜ਼ਰੂਰ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਇੱਧਰ ਵੀ ਆਪਣੇ ਪੰਜਾਬ ਸਰਕਾਰ ਨੂੰ ਵੀ ਤੇ ਉੱਧਰਲੇ ਵੀ ਜੋ ਕਾਨੂੰਨ ਹੈ ਜੋ ਮਦਦ ਹੋ ਸਕਦੀ ਹੈ ਕਰਨੀ ਚਾਹੀਦੀ ਹੈ ਜੀ ਕਿਉਂਕਿ ਨੌਜਵਾਨ ਮੁੰਡਾ ਚ ਇਹਦੋਂ ਵੱਡਾ ਘਾਟਾ ਕੋਈ ਨਹੀਂ ਮੇਰਾ ਨਗਦੀਪ ਸਿੰਘ ਪੱਪਾ ਜੀ ਕੀ ਨਾਮ ਸੀ ਕੈਨੇਡਾ ਚ ਮੇਰੇ ਚਾਚੇ ਜੀ ਦਾ ਲੜਕਾ ਸੁਖਚੈਨ ਸਿੰਘ ਹਾਂਜੀ ਉਹ ਤਿੰਨ ਸਾਲ ਪਹਿਲਾਂ ਗਿਆ ਸੀ ਇੱਥੇ ਪੜ੍ਹਾਈ ਲਈ ਕੋਸ ਪੜ੍ਹਾਈ ਪਹਿਲਾਂ ਉਹਨੇ ਬ੍ਰੈਕਟਨ ਉੱਥੇ ਕੀਤੀ ਹੈ ਫਿਰ ਕੋਲੋਨਾ ਸੈਰ ਚ ਚਲਾ ਗਿਆ ਸੀ ਉਸ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਮਿਲਿਆ ਕੋਲੋਨਾ 10 ਕਦੇ ਨਹੀਂ ਹੋਈ ਸੀ तकरीबन ਉਹ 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 ਕਾ ਉਹਦੇ ਕੰਮ ਤੇ ਚੱਲਿਆ ਸੀ ਸਪਲਾਈ ਦੇਣ ਗੱਡੀ ਤੇ ਰਸਤੇ ਦੇ ਵਿੱਚ ਉਹਦਾ ਭਿਆਨਕ ਐਕਸੀਡੈਂਟ ਆਪਾਂ ਨੂੰ ਉਹਦੇ ਨਾਲ ਰਹਿੰਦੇ ਸੀ ਮੁੰਡੇ ਵਿਕਰਮਜੀਤ ਤਲਵੰਡੀ ਦਾ ਮੁੰਡਾ ਉਹਦਾ ਕਲਾਸਮੇਟ ਆ ਉਹ ਇਕੱਠੇ ਰਹਿੰਦੇ ਸੀ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਦਿੱਤੀ ਹੈ ਬੇਸ ਬੋਡੀ ਉਹਦੀ ਇਸ ਟਾਈਮ ਹਸਪੀਟਲ ਕੈਨੇਡਾ ਚ ਉਹਦੇ ਯਾਰ ਮਿੱਤਰ ਆ ਹ ਜੇ ਇਧਰ ਪਰਿਵਾਰ ਬਣਾਉਣੀ ਕੀ ਜਾਣਾ ਚਾਹੁੰਦੇ ਸੀ ਪਰਿਵਾਰ ਮੈਂਬਰ ਮਤਲਬ ਉਹਨੇ ਟਿਕਟ ਕਰਵਾਉਣੀ ਸੀ ਤੇ ਉਹ ਉੱਤ ਪਹਿਲਾਂ ਹੋਈ ਨਹੀਂ ਅਜ ਕੱਲ ਹੀ ਉਹਨਾਂ ਨੇ ਟਿਕਟ ਕਰਵਾਉਣੀ ਸੀ ਜਾਣਾ ਸੀ ਉਹਦੀ ਮੰਮੀ ਦਾ ਤੇ ਡੈਡੀ ਦਾ ਵੀਜ਼ਾ ਆਇਆ ਵਾ ਉਹਨਾਂ ਨੇ ਜਾਣਾ ਸੀ ਉਹਦੇ ਕੋਲੇ ਕਰਦਿਆਂ ਹੋਏ ਕਬੀਲਦਾਰੀਆਂ ਦੇ ਕੰਮ ਤੇ ਅਜੇ ਤੱਕ ਨਹੀਂ ਜਾਇਆ ਗਿਆ ਉਹ ਜਾਣਾ ਚਾਹੁੰਦੇ ਸੀ ਕਿੰਨੇ ਸਾਲ ਪਹਿਲਾਂ ਤਿੰਨ ਸਾਲ ਹੋ ਗਏ ਕਿਸ ਬੇਸ ਤੇ ਪੜਾਈ ਵਿੱਚ ਤੇ ਉਮਰ ਉਹਦਾ 2 April ਦਾ ਜਨਮਾ 2000 ਦਾ ਸੀ 23 ਸਾਲ ਦੀ ਉਮਰ ਆ ਮਤਲਬ 24 April ਨੂੰ 24 23 24ਵਾਂ ਸਾਲ ਲੱਗ ਜਾਣਾ ਸੀ ਮਦਦ ਤਾਂ ਸਹੀ ਮੰਗ ਕਰਦੇ ਵੀ ਜੋ ਵੀ ਮਤਲਬ ਸਰਕਾਰ ਆ ਜਾ ਜਾਂ ਕਿ ਉਹਦਰ ਲਈ ਜਾਏ ਤੇ ਲਈ ਜੋ ਵੀ ਪ੍ਰਵਾਸ ਦੀ ਮਦਦ ਕਰ ਸਕਦਾ ਮਤਲਬ ਉਹ ਮਦਦ ਕਰਨੀ ਚਾਹੀਦੀ ਜੋ ਉਧਰ ਪਿੰਡ ਦੇ ਮਤਲਬ ਪਧੌੜ ਦੇ ਆਪਣੇ ਮੈਂਬਰ ਬੈਠੇ ਆ ਉਹ ਵੀ ਮਦਦ ਕਰਨ ਜਿੰਨੀ ਵੀ ਹੋ ਸਕਦਾ ਬਾਡੀ ਇੱਥੇ ਲਿਆਉਣ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਓੰਕਾਰ ਸਿੰਘ ਬਰਾੜ ਸੀਨੀਅਰ ਆਗੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਮੈਨੂੰ ਪਤਾ ਲੱਗਿਆ ਸੁਖਚੈਨ ਸਿੰਘ ਜਿਹੜੇ ਬਿੱਕਰ ਸਿੰਘ ਦੇ ਬੇਟੇ ਸੀ ਕਿ ਉਹਨਾਂ ਦਾ ਬ੍ਰਿੰਟਨ ਦੇ ਵਿੱਚ ਇੱਕ ਬੜੀ ਮਾੜੀ ਘਟਨਾ ਨਾ ਐਕਸੀਡੈਂਟ ਨਾਲ ਮੌਤ ਹੋ ਗਈ ਹੈ ਤੇ ਰੋਜੀ ਰੋਟੀ ਲਈ ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀਆਂ ਭਾਰਤ ਦੀਆਂ ਉਹ ਬੜੀਆਂ ਨਲਾਇਕ ਨੇ ਇਹ ਬੇਰੁਜ਼ਗਾਰ ਹੋ ਕਰਕੇ ਜਿਹੜੇ ਸਾਡੇ ਨੌਜਵਾਨ ਨੇ ਉਹਦੇ ਮਾਪੇ ਜ਼ਮੀਨਾਂ ਵੇਚ ਕੇ ਬਾਹਰ ਭੇਜਦੇ ਆ ਤਿਉ ਜਦੋਂ ਕਮਾਈ ਕਰਨ ਲਈ ਜਾਂਦੇ ਆ ਤੇ ਉੱਥੇ ਜਦੋਂ ਇਦਾਂ ਦੀ ਘਟਨਾ ਵਾਪਰ ਜਾਂਦੀ ਆ ਮਾਪੇ ਤਾਂ ਜਿਉਂਦਾ ਹੀ ਮਰ ਜਾਂਦਾ ਤੇ ਜਿਹੜਾ ਆਰਥਿਕ ਨੁਕਸਾਨ ਵੱਡਾ 30 ਤੋਂ 35 ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਉਹ ਵੀ ਹੋ ਗਿਆ ਤੇ ਘਰੋਂ ਪੁੱਤਰ ਵੀ ਚਲਿਆ ਗਿਆ ਤੇ ਸਾਨੂੰ ਸੁਣ ਕੇ ਬੜਾ ਦੁੱਖ ਲੱਗਿਆ ਜੀ ਅੱਜ ਹੀ ਮਤਲਬ ਪਤਾ ਲੱਗਿਆ ਸਾਨੂੰ ਤੇ ਮੈਂ ਸਰਦਾਰ ਸਿਮਰਜੀਤ ਸਿੰਘ ਮਾਨਕ ਨੂੰ ਦੁੱਖ ਸਾਂਝਾ ਕਰਦਾ ਜੀ ਤੇ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਪਰਿਵਾਰ ਦੀ ਸਾਰ ਲਈ ਜਾਵੇ ਇਹਨਾਂ ਨੂੰ ਆਰਥਿਕ ਸਹਾਇਤਾ ਦੇਣੀ ਚਾਹੀਦੀ ਆ ਕਿਉਂਕਿ ਉਹਨਾਂ ਕੋਲੇ ਰਿਹਾ ਕੁਝ ਨਹੀਂ ਉਹਨਾਂ ਦਾ ਇੱਕ ਪੁੱਤਰ ਸੀ ਉਹੀ ਨੌਜਵਾਨ ਦੀ ਮੌਤ ਹੋ ਗਈ ਆ ਤੇ ਮਾਪੇ ਉਹਨਾਂ ਦੇ ਬਿਲਕੁਲ ਟੁੱਟ ਚੁੱਕੇ ਆ ਸਾਡੇ ਪਧੌੜ ਦੇ ਵਿੱਚ ਬਹੁਤ ਹੀ ਸ਼ੋਗਮਈ ਜਿਹੜੀ ਲਹਿਰ ਆ ਇਹ ਦੌੜ ਗਈ ਆ ਜੀ ਬਹੁਤ ਦੁੱਖ ਹੋਇਆ ਜੀ ਸਾਨੂੰ ਸੁਣ ਕੇ